ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਬਰਟ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਤੇ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਪਸ਼ੂ ਦੀ ਆਪਣੀ ਇੱਥੋਂ ਹੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਂ ਰੋਬਰਟ, ਪਿੰਡ ਰਾਮਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਠੀਕ ਹੈ, ਅੱਜ ਦੋ ਹੀ ਹੈ ਫਿਰ।
ਹਾਂਜੀ ਹਾਂਜੀ ਹਾਂਜੀ, ਦੋ ਦੋ ਹੁਣੇ ਹਾਲੇ ਲਿਆਂਦੀਆਂ ਇਹ ਵੀ।
ਠੀਕ ਹੈ ਜੀ, ਠੀਕ ਹੈ। ਅਜੇ ਹੁਣ ਇਹ ਕਹਿੰਦੇ ਆਈਆਂ ਥੋੜਾ ਚਿਰ ਹੋਇਆ ਵਾ।
ਆਹ ਨਾ ਥੋੜੀ ਬਾਈ ਰੱਖਦੀ ਪਰ ਧਾਰ ਦਾ ਨਹੀਂ ਫਰਕ, ਅਗਲੇ ਨਾਲ ਅਗਲਾ ਚੋਵੇ, ਮਗਰਲੇ ਨਾਲ ਮਗਰਲਾ ਚੋਵੇ ਇਹਦਾ ਥਣ।
ਅੱਛਾ, ਧਾਰਾਂ ਬਰੋਬਰ ਹੈ ਸਾਰੀਆਂ।
ਹਾਂਜੀ ਹਾਂਜੀ, ਪ੍ਰੋਪਰ ਪ੍ਰੋਪਰ ਜੀ।
ਤੇ ਕਿੰਨਾ ਦੁੱਧ ਇਹਦੇ ਕੋਲ?
ਦੁੱਧ ਇਹਦੇ ਉਹ ਸੋਲਾਂ ਹੋਊਗਾ, ਪਰ ਚੌਦਾਂ ਲੀਟਰ ਦੀ ਆਪਣੀ ਗਰੰਟੀ, ਭਾਵੇਂ ਦੋ ਡੰਗ ਕੋ ਚੋਂਦਾ ਰਹੇ, ਭਾਵੇਂ ਚਾਰ ਡੰਗ ਚੋਂਦਾ ਰਹੇ।
ਅੱਛਾ, ਚੌਦਾਂ ਲੀਟਰ ਜਿਹੜਾ ਘਰੋਂ ਚਵਾ ਦੋਗੇ ਹਨਾ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਕੁ ਦਿਨਾਂ ਦੀ ਸੂਈ ਆ?
ਉਹ ਇਹਦੇ ਮਗਰ ਕੋ ਵੀਹਾਂ ਕੁ ਦਿਨਾਂ ਦੀ ਹੋਣੀ ਜੇ ਮਗਰ ਵੱਛੀ ਆ ਉਹ।
ਅੱਛਾ, ਆਹ ਵੱਛੀ ਜੇ ਮਗਰ, ਤੇ ਮਗਰ ਵੱਛੀ ਵੀ ਜਿਹੜੀ ਖੂਬਸੂਰਤ ਆ, ਸੋਹਣੇ ਟੀਕੇ ਦੀ ਵੱਛੀ ਆ ਜਿਹੜੀ ਵੱਛੀ ਫੱਬਦੀ ਆ, ਹਾਈਟ ਲੈਂਥ ਵੱਛੀ ਦੀ ਹੁਣ ਤੋਂ ਹੀ ਚੰਗੀ ਆ। ਤੇ ਬਾਕੀ ਇਹ ਆ ਵੀ ਜਿਹੜਾ ਸਾਂਭ ਵਾਲਾ ਖੜੂਗਾ ਦੁੱਧੋਂ ਵੱਧ ਵੀ ਸਕਦੀ ਆ। ਪੱਠੇ ਪੁੱਠੇ ਹੁਣ ਚੱਲ ਪੈਣੇ ਅੱਗੇ ਹੁਣ ਹੱਲੇ।
ਹਾਲੇ ਹੁਣੇ ਹਾਲੇ ਲਿਆਂਦੀਆਂ, ਪਾਸ ਕਰਕੇ ਲਿਆਂਦੀਆਂ ਨੇ ਉੱਥੋਂ।
ਠੀਕ ਹੈ, ਬਾਕੀ ਥਣ ਵੀ ਚੰਗਾ ਲੱਗਾ ਇਹਦੇ ਕੋਲ।
ਹਾਂਜੀ ਹਾਂਜੀ।
ਚਲੋ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਕੱਦ ਕਾਠ ਚਲੋ ਚੰਗਾ ਇਹਦਾ ਵੀ। ਅਜੇ ਪੂਰੀਆਂ ਰੱਜੀਆਂ ਰੁੱਜੀਆਂ ਨਹੀਂ, ਅਜੇ ਥੋੜਾ ਟਾਈਮ ਹੀ ਹੋਇਆ ਵਾ ਜਿਹੜੀਆਂ ਗੱਡੀ 'ਚ ਲੱਥੀਆਂ। ਸਵੇਰੋਂ ਸਵੇਰ ਦੇ ਟਾਈਮ ਹੈ ਹਾਲੇ। ਬਾਕੀ ਆ ਦੇਖ ਸਕਦੇ ਕਰੀ ਰੰਗ ਰੂਪ ਤੋਂ ਫਿਰ ਤੋਂ, ਤੇ ਥਣ ਵੀ ਇਹਦੇ ਇੱਕ ਵਾਰੀ ਲਾਗੇ ਤੇ ਦੇਖ ਸਕਦੇ ਜੀ। ਕਿੰਨਾ ਫਿਰ ਮੁੱਲ ਰੱਖੀ ਇਹਦਾ ਫਿਰ?
ਮੁੱਲ ਤੇ ਦਾ ਪੰਜਾਹ ਹਜ਼ਾਰ ਕਰਦੇ ਆ,
ਅੱਛਾ, ਕਿੰਨੇ ਦੀ ਦੇ ਦਈਏ?
ਦੋ ਘੱਟ ਦੇ ਦਈਏ,
ਦੋ ਹੋਰ ਘੱਟ ਕਰ ਦਈਏ ਫਿਰ, ਛਿਆਲੀ ਹਜ਼ਾਰ ਦੀ ਦੇ ਦੀ।
ਛਿਆਲੀ ਹਜ਼ਾਰ ਦੀ, ਪੰਤਾਲੀ ਹਜ਼ਾਰ ਦੀ ਜੱਸ ਨੂੰ ਦੇ ਦਾਂਗੇ।
ਅੱਛਾ, ਪੰਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਜੋ ਜੋ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ, ਕੋਈ ਵੀਰ ਭਰਾ ਫੋਨ ਲਾਓ।
ਤੇ ਫੋਨ ਲਾਊਗਾ ਤੇ ਮਾਨਤਾਨ ਹੋ ਜਾਊਗਾ। ਤੇ ਦੁੱਧ ਚੌਦਾਂ ਲੀਟਰ ਘਰੋਂ ਚਵਾ ਦੋਗੇ ਹਨਾ?
ਹਾਂਜੀ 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 ਹਾਂਜੀ।
ਤੇ ਮਗਰ ਵੀ ਇਹਦੇ ਵੱਛੀ ਆ। ਚਲੋ ਤੇ ਆਹ ਦੇਖ ਸਕਦੇ ਜੀ ਹਵਾਨਾ ਇਹਦਾ। ਠੀਕ ਹੈ ਜੀ। ਤੇ ਹੁਣ ਆਹ ਜਿਹੜੀ ਗਾਂ ਜੇ, ਇਹਦੇ ਕੋਲ ਦੁੱਧ?
ਇਹਦੇ ਕੋਲ ਬਾਰਾਂ ਕਿਲੋ ਹੋਊਗਾ, ਪਰ ਗਿਆਰਾਂ ਲੀਟਰ ਦੀ ਆਪਣੀ ਗਰੰਟੀ ਹੋਊਗੀ, ਖੁੱਲਾ ਦੁੱਧ ਹੀ ਆ।
ਅੱਛਾ, ਤੇ ਇਹਦਾ ਬੱਚਾ?
ਹਾਂਜੀ ਹਾਂਜੀ। ਬੱਚੇ ਤੋਂ ਬਿਨਾਂ ਹੀ ਜੀ।
ਅੱਛਾ, ਇਹਦਾ ਬੱਚਾ ਨਹੀਂ ਹੈਗਾ।
ਹਾਂਜੀ ਹਾਂਜੀ, ਮਹੀਨੇ ਦਿਨ ਅੰਦਰ ਹੀ ਹੋਏ ਇਹਨੂੰ ਵੀ ਸੂਈ ਨੂੰ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਥਣ ਇਹਦੇ ਦੇਖ ਸਕਦੇ ਆਪਾਂ। ਬਾਕੀ ਹਵਾਨੇ ਦੀ ਤੱਕ ਥੋੜੀ ਗਾਂਹ ਨੂੰ ਰੱਖਦੀ ਆ। ਤੋਰੋ ਹਾਂ ਇੱਕ ਵਾਰੀ ਫਿਰ ਇਹਨਾਂ ਨੂੰ। ਇਹ ਆਪਾਂ ਦੇਖ ਸਕਦੇ ਜੇ ਤੂੜੀ ਚੱਲਣ ਦੀ ਆ ਜਿਆਦੀ। ਗਿਆਰਾਂ ਕੁ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ। ਬਾਕੀ ਆਹ ਥੱਲੇ ਦੇਖ ਸਕਦੇ ਜੇ ਇਹ ਵੀ ਚੰਗੀ ਤਰ੍ਹਾਂ, ਤੇ ਇੱਕ ਵਾਰੀ ਆ ਚਿਹਰੇ ਤੋਂ ਵੀ ਦੇਖ ਸਕਦੇ ਜੀ। ਬਾਕੀ ਜਿਹੜਾ ਕੋਈ ਸਾਂਭਣ ਵਾਲਾ ਲੈ ਜਾਊਗਾ, ਸਾਰੀਆਂ ਗਰਮੀਆਂ ਦੁੱਧ ਇਹਨੇ ਚਲੋ ਚੰਗਾ ਕੱਢੀ ਜਾਣਾ ਹੈ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਤੇ ਤਾਂ ਬੱਤੀ ਹਜ਼ਾਰ ਕਰਦੇ ਜੀ, ਤੀਹ ਦੇ ਦਈਏ।
ਅੱਛਾ, ਦੋ ਛੱਡ ਦਈਏ ਹੋਰ।
ਅਠਾਈ ਹਜ਼ਾਰ ਦੀ, ਜੱਸ ਨੂੰ ਸਤਾਈ ਹਜ਼ਾਰ ਦੀ ਦੇ ਦਾਂਗੇ।
ਅੱਛਾ, ਸਤਾਈ ਹਜ਼ਾਰ ਦੀ ਦੇ ਦੋਗੇ।
ਹਾਂਜੀ, ਉਹ 'ਚੋਂ ਕੋਈ ਵੀਰ ਭਰਾ ਥੋੜਾ ਬਹੁਤਾ ਕੋਈ ਮਾਣ ਤਾਣ ਨਾ ਆਏਗਾ।
ਅੱਛਾ, ਤੇ ਕੋਈ ਫੋਨ ਲਾਊਗਾ ਤੇ ਚਲੋ ਆਪੇ ਸੌਦਾ ਮੌਕੇ ਤੇ ਹੋ ਜਾਊਗਾ, ਹਨਾ?
ਹਾਂਜੀ ਹਾਂਜੀ ਹਾਂਜੀ, ਕਰ ਦਾਂਗੇ ਮਾਣ ਤਾਨ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਨਹੀਂ ਨਹੀਂ, ਬਸ।
ਤੇ ਬਾਕੀ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਨਾ ਤਸੱਲੀ ਕਰਕੇ ਖੜੇ, ਜੋ ਵੀ ਆ ਇੱਥੋਂ ਵੇਖ ਚਾ ਕੇ ਪਸ਼ੂ ਖਰੀਦੇ ਜੀ।
ਹਾਂਜੀ ਹਾਂਜੀ ਹਾਂਜੀ, ਦੋ ਡੰਗ। ਹਾਂਜੀ ਹਾਂਜੀ, ਸੂਈਆਂ ਸਵਾਈਆਂ।